ਵੀਰ ਜੀ, ਕੱਲ੍ਹ ਕੇਬਲ ਦਾ ਜੋੜ ਮੱਚ ਗਿਆ ਵੀਰੇ ਆਪਣਾ ਯਾਰ, ਠੀਕ ਆ। ਜੋੜ ਮੱਚਣ ਕਾਰਨ ਬਾਈ ਜੀ ਆਹ ਡਰਾਈਵਲੀ ਪਲਾਸਟਿਕ ਦੀ ਦੇਖ ਲਓ ਕਿਵੇਂ ਅੱਗ ਲੱਗ ਵੀਰੇ, ਸਾਰੀ ਪਲਾਸਟਿਕ ਦੀ ਡਰਾਈਵ ਦਾ ਪਾਈਪ ਪੂਰਾ ਦਾ ਪੂਰਾ ਖਤਮ ਕਰਤਾ। ਮੋਟਰ ਵੀਰੇ ਬੋਰ ਦੇ ਵਿੱਚ ਜਾ ਡਿੱਗੀ ਵੱਡੀ, ਪੰਜਾਹ ਫੁੱਟ ਤੋਂ ਵੀਰੇ ਜੋੜ ਮੱਚਿਆ ਸੀ ਆਪਣਾ। ਆਪਣੇ ਵੀਰੇ ਇੱਕ ਬੋਰ 'ਚ ਦੋ ਮੋਟਰਾਂ ਪਾਈਆਂ ਹੋਈਆਂ। ਲੈ ਵੀਰ ਜੀ, ਹੁਣ ਆਪਾਂ ਥੱਲੇ ਕੈਮਰਾ ਪਾਉਣਾ ਬੋਰ ਵਿੱਚ ਵੀਰੇ। ਆਹ ਬੋਰ ਵਿੱਚ ਆਪਣਾ ਦੋ ਮੋਟਰਾਂ ਆ, ਠੀਕ ਹੈ ਵੀਰ ਜੀ। ਹੁਣ ਕੈਮਰੇ ਦੇ ਹਿਸਾਬ ਨਾਲ ਦੇਖਦੇ ਦੂਜੀ ਮੋਟਰ ਕਿੰਨੀ ਕੁ ਡੂੰਘੀ ਬਾਕੀ ਕਿੱਥੇ ਖੜੀ ਆ।
ਲੈ ਯਾਰ।
ਹਾਂਜੀ ਮਿਸਤਰੀ ਜੀ, ਲੱਗ ਗਿਆ ਕੁਛ ਪਤਾ? ਵੀਰ ਜੀ, ਆਪਣੀ ਬਹੁਤ ਬਚਤ ਰਹਿ ਗਈ ਵੀਰ ਮੇਰੇ, ਕੁੰਡੀ ਪੈ ਗਈ ਮੋਟਰ ਵਿੱਚ, ਜਾਣੀ ਵੱਡੀ ਮੋਟਰ ਵਾਲੀ ਡੂੰਘੀ ਨਹੀਂ ਗਈ ਵੀਰ ਜੀ। ਜਿਹੜੀ ਛੋਟੀ ਮੋਟਰ ਨਾਲ ਪਾਈ ਸੀ, ਡਰਾਈਵਰੀ ਨਾਲ ਆ ਰਹੀ ਆ, ਉਹਨੇ ਬਚਾ ਲਈ। ਪੰਜਾਹ ਫੁੱਟ ਤੱਕ ਡਿੱਗੀ ਸੀ ਮੋਟਰ ਆਪਣੀ, ਨਿਕਲੀ ਕੁੰਡੀ ਪਾ ਕੇ। ਦੇਖ ਲਓ ਵੀਰ ਜੀ ਤੁਹਾਡੇ ਸਾਹਮਣੇ। ਬਹੁਤ ਮਿਸਤਰੀ ਦਾ ਧੰਨਵਾਦ ਕਰਦਾ ਬਾਈ ਦਾ, ਜਿਹਨੇ ਕੈਮਰੇ ਦੀ ਸਹਾਇਤਾ ਨਾਲ ਇੰਨਾ ਕੁਛ ਕਰਿਆ, ਨਹੀਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਵੀਰ ਜੀ। ਇਹ ਡਰਾਈਵਰੀ ਨਾ ਪਾਇਆ ਕਰੋ ਮੇਰੇ ਹਿਸਾਬ ਨਾਲ ਵੀਰ ਜੀ, ਪਲਾਸਟਿਕ ਦੀ ਡਰਾਈਵਰੀਆਂ ਬੰਦ ਕਰਦੇ ਰਹੋ। ਵਧੀਆ ਮਿਸਤਰੀ, ਕੁੰਡੀ ਵਧੀਆ ਪੈ ਗਈ ਯਾਰ, ਸਾਹ ਵੀ ਸ਼ੁਕਰ ਆ ਵਾਹਿਗੁਰੂ ਮਾਲਕਾ। ਮਿਸਤਰੀ ਚੱਲ ਵਧੀਆ ਆ ਗਈ ਯਾਰ, ਪੈਨਾ ਪੈਕ ਲੱਗਿਆ ਹੋਇਆ ਸੀ। ਆਹ ਦੇਖ ਲਓ ਵੀਰ ਜੀ, ਪਲਾਸਟਿਕ ਦੀ ਡਰਾਈਵਰੀ ਜਮਾ ਟੋਟਾ ਲੱਭੋ ਲੱਭ ਕਰਦਾ ਪੜਾਕਾ ਮਾਰ ਕੇ ਵੇਲੇ ਪਾਰ ਕਰਨ। ਵੀਰੇ ਡਰਾਈਵਰਾਂ ਬੰਦ ਕਰ ਦੋ, ਨੁਕਸਾਨ ਬਹੁਤ ਹੋਣ ਲੱਗ ਗਏ। ਬਾਈ ਜੀ, ਆਪਣਾ ਆਹ ਬੋਰ ਸੀ ਜੀ, ਦੋ ਮੋਟਰਾਂ ਪਾਈ ਮੈਨੇ, ਇੱਕ ਆਹ ਛੋਟੀ ਮੋਟਰ ਤੁਹਾਨੂੰ ਦੀਂਹਦੀ ਨਾਲ। ਆਹ ਜੋੜ ਮੱਚਿਆ ਭਰਾਵੋ ਮੇਰੇ, ਉਹ ਦੇਖ ਲਓ। ਆਹ ਜੋੜ ਦੇ ਸਿਗਲ ਪਾਉਂਦਾ ਨਾ ਪੈਪ ਦਾ ਧੂੰਆਂ ਹੀ ਕੱਟਤਾ ਜਮੇ। ਤੁਹਾਨੂੰ ਦਿਖਾਉਣਾ ਵੀਰ ਜੀ ਲਵੇ ਜਾ ਕੇ। ਇੰਨੇ ਤੱਕ ਵੀਰੇ ਆਪਾਂ ਜੇ ਲਾਈਏ ਡੱਬੀ ਨਾਲ ਤਾਂ ਵੀ ਨਹੀਂ ਲੱਗਦੀ। ਦੇਖੋ ਜਮੇ ਵੀਰੇ ਖੋਖਲਾ ਕਰਤਾ ਪੈਪ, ਦੇਖੋ ਮੋਗਾ ਕੱਢਤਾ ਪੈਪ ਜਮੇ ਵੀਰੇ, ਜਿਵੇਂ ਤੇਲ ਪਾ ਕੇ ਅੱਗ ਲਾਈ ਹੁੰਦੀ ਤਾਂ ਦਾ ਇੱਕ ਮੱਚਾ ਮੱਚੇ ਬਚਾਤਾ। ਵੀਰ ਬਣ ਕੇ ਤੁਹਾਨੂੰ ਬੇਨਤੀ ਹੈ ਵੀ ਇਹ ਪਲਾਟ ਦੇ ਡਰਾਈਵਰ ਬੰਦ ਕਰ ਦਿਓ, ਵਧੀਆ ਰਹੋ ਵੀਰੇ। ਨਹੀਂ ਮੋਟਰ ਥੱਲੇ ਜਾ ਡਿੱਗੀ, ਡੂੰਘੀ ਜਾ ਡਿੱਗੀ ਸੀ, ਉਹਦਾ ਬਚਤ ਰਹੀ, ਛੋਟੀ ਮੋਟਰ ਨੇ ਬਚਾ ਕੇ ਰੱਖੀ ਆ। ਕਮੀ ਹੋਰ ਕੀ ਕਰਨਾ ਪੈਂਦਾ, ਬਾਅਦ ਵਿੱਚ ਨੁਕਸਾਨ ਬਹੁਤ ਹੋ ਜਾਂਦਾ ਵੀਰੇ। ਆਹ ਜੋੜ ਦੇਖ ਲੈ ਕਿੰਨਾ ਕੰਮ ਵਧਾਤਾ ਬਾਈ ਜੀ। ਆਹ ਤੇ ਛੋਟੀ ਮੋਟਰ ਵੀਰੇ ਆਪਣੀ ਜਿਹਨੇ ਬਚਤ ਰੱਖੀ ਆ, ਮੋਟਰ ਸਾਂਭ ਕੇ ਰੱਖੇ ਤਾਂ।